ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਗੱਲ ਕਰਨ ਲੱਗੇ ਹਾਂ ਆਪਾਂ, ਕਰਾਂਗੇ ਗੱਲ ਆਪਾਂ ਸਬਸਿਡੀ ਦੇ ਬਾਰੇ ਕਿ ਸਬਸਿਡੀ ਕਿਸੇ ਵੀ ਚੀਜ਼ ਤੇ ਆ, ਚਾਹੇ ਆਪਣੇ ਖੇਤੀਬਾੜੀ ਸੰਦ ਤੇ ਆ ਜਾਂ ਰਿਓ ਤੇ ਆ ਜਾਂ ਕਿਸੇ ਵੀ ਚੀਜ਼ ਤੇ ਆ। ਕਿ ਮੈਂ ਆਪਦਾ ਓਪੀਨੀਅਨ ਰੱਖ ਰਿਹਾ ਕਿ ਇਹਦੇ ਵਿੱਚ ਕਿਸੇ ਦਾ ਮੈਂ ਨਾ ਕਿਸੇ ਨਾਲ ਕਦੇ ਗੱਲ ਕਰੀ ਆ, ਨਾ ਕੁਛ ਵਾਸਤਾ, ਕਿ ਤੁਸੀਂ ਵੀ ਆਪੋ ਆਪਣਾ ਦੱਸਿਓ ਸਾਰੇ ਜਣੇ ਵੀ ਤੁਹਾਡੀ ਕੀ ਰਾਏ ਵਾ, ਹਨਾ ਵੀਰੇ, ਇਹਦੇ ਬਾਰੇ, ਕਿ ਆਪਾਂ ਕਿਸੇ ਤੇ ਕੋਈ ਉਹ ਨਹੀਂ। ਮੇਰੇ ਖਿਆਲ ਦੇ ਵਿੱਚ ਸਬਸਿਡੀ ਨਾ ਹੋਣੀ ਨਹੀਂ ਚਾਹੀਦੀ, ਸਿੱਧੀ ਜਿਹੀ ਗੱਲ ਆ, ਕਿਸੇ ਵੀ ਚੀਜ਼ ਤੇ ਸਬਸਿਡੀ ਨਹੀਂ ਹੋਣੀ ਚਾਹੀਦੀ, ਜੋ ਮੈਨੂੰ ਲੱਗਦਾ। ਕਿਉਂ? ਕਿਉਂਕਿ ਯਾਰ ਵੀਰੇ, ਜਿਹੜੀ ਆਪਾਂ ਸਬਸਿਡੀ ਭਰਦੇ ਹਾਂ, ਹਨਾ, ਆਪਾਂ ਨੂੰ ਉਹਨਾਂ ਰੇਟ ਹੀ ਵੱਧ ਹੋ ਜਾਂਦਾ ਜੇ ਆਪਾਂ ਸਬਸਿਡੀ ਲੈਂਦੇ ਹਾਂ। ਹੁਣ ਤੁਸੀਂ ਜੇ ਸਬਸਿਡੀ ਵਾਲਾ ਚੱਕਰ ਨਾ ਹੋਵੇ ਨਾ, ਜੇ ਸਬਸਿਡੀ ਵਾਲਾ ਨਾ ਚੱਕਰ ਹੋਵੇ, ਜਿਹੜਾ ਕੁਛ ਜਿਹੜੇ ਵੀ ਸੰਦ ਬਣਾਉਂਦੇ ਆ, ਇਹਨਾਂ ਨੂੰ ਯੂਨੀਵਰਸਿਟੀਆਂ ਦੇ ਵਿੱਚ ਉਹ ਦੇਣਾ ਪੈਂਦਾ ਅਪਰੂਵ ਕਰਾਉਣ ਲਈ, ਹੈ ਨਾ, ਅਤੇ ਉੱਥੇ ਫੀਸਾਂ ਵੀ ਜਮ੍ਹਾਂ ਹੁੰਦੀਆਂ, ਸਾਰਾ ਕੁਛ ਹੁੰਦਾ ਵਾ, ਫੇਰ ਕਿਤੇ ਅਪਰੂਵਡ ਹੁੰਦਾ, ਫੇਰ ਕਿਤੇ ਆਪਾਂ ਨੂੰ ਇਹ ਦੇਣ ਲੱਗਦੇ ਆ, ਫੇਰ ਵੀ ਆਪਾਂ ਭਰਦੇ ਹਾਂ, ਫੇਰ ਉਸ ਤੋਂ ਬਾਅਦ ਮਿਲਦੀ ਆ, ਹੈ ਨਾ। ਜੇ ਉਹ ਚੱਕਰ ਨਾ ਹੀ ਹੋਵੇ, ਆਰਾਮ ਨਾਲ ਇਹ ਆਪਦਾ ਵੇਚਣ, ਆਪਾਂ ਨੂੰ ਉਹਨਾਂ ਰੇਟ ਹੀ ਘੱਟ ਮਿਲੂਗਾ ਜੇ ਸਬਸਿਡੀ ਨਾ ਹੋਵੇ। ਜਿਹੜੇ ਵੀ ਬੰਦੇ ਦੀ ਸਬਸਿਡੀ ਅਪਰੂਵਡ ਹੋ ਜਾਂਦੀ ਹੈ ਕਿਸੇ ਵੀ ਚੀਜ਼ 'ਤੇ, ਉਹ ਆਪਾਂ ਨੂੰ ਇੰਨੀ ਚੀਜ਼ ਮਹਿੰਗੀ ਹੋ ਜਾਂਦੀ ਹੈ। ਹੁਣ ਤੁਸੀਂ ਐਸ ਐਮ ਐਸ ਦਾ ਹੀ ਲਾ ਲਓ, ਮੈਂ ਕੰਬਾਈਨ ਦਾ ਐਸ ਐਮ ਐਸ ਆ, ਜੇ ਬਿਨਾਂ ਸਬਸਿਡੀ ਤੋਂ ਲੈਣਾ ਉਹ ਤਾਂ ਸੱਠ ਤੋਂ ਸੱਤਰ ਹਜ਼ਾਰ, ਅੱਸੀ ਹਜ਼ਾਰ ਤੋਂ ਵੀ ਥੱਲੇ ਥੱਲੇ ਲਾ ਦਿੰਦੇ ਆ ਬੰਦੇ। ਜੇ ਤੁਸੀਂ ਐਸ ਐਮ ਸਬਸਿਡੀ ਲੈਣੀ ਆ ਤਾਂ ਤੁਹਾਡਾ ਉਹੀ ਐਸ ਐਮ ਐਸ ਸਵਾ ਲੱਖ, ਇੱਕ ਲੱਖ ਤੀਹ ਹਜ਼ਾਰ ਦਾ ਲੱਗਦਾ। ਹੁਣ ਤੁਸੀਂ ਦੱਸੋ ਕਿ ਇਹੋ ਜਿਹੀ ਸਬਸਿਡੀ ਨੂੰ ਕੀ ਕਰਾਂਗੇ? ਪੰਜਾਹ ਹਜ਼ਾਰ ਰੁਪਏ ਸਬਸਿਡੀ ਵੀ ਨਹੀਂ ਆਉਣੀ, ਸਿਰਫ ਸਬਸਿਡੀ ਤਾਂ ਪੰਜਾਹ ਹਜ਼ਾਰ ਹੀ ਆਉਣੀ ਆ। ਹੁਣ ਇੱਕ ਵਾਰ ਅੱਸੀ ਹਜ਼ਾਰ 'ਚ ਆਪਾਂ ਖੁਸ਼, ਅੱਸੀ ਹਜ਼ਾਰ ਰੁਪਈਆ ਆਪਣਾ ਲੱਗ ਕੇ ਕੋਈ ਦਿੱਕਤ ਨਹੀਂ, ਅਤੇ ਉੱਧਰ ਆਪਣਾ ਲੱਗਣਾ ਵਾ ਸਵਾ ਇੱਕ ਲੱਖ ਤੀਹ ਹਜ਼ਾਰ ਰੁਪਈਆ, ਹੈ ਨਾ। ਹੁਣ ਦੇਖੋ ਸਬਸਿਡੀ ਨੂੰ ਕੀ ਕਰਾਉਣਾ ਫਿਰ ਆਪਾਂ, ਠੀਕ ਨਹੀਂ? ਨੰਬਰ ਇੱਕ ਇਹ ਹੋ ਗਈ। ਹੁਣ ਡੀ ਏ ਪੀ ਲੈ ਲਓ, ਯੂਰੀਆ ਲੈ ਲਓ, ਪੋਟਾਸ਼ ਲੈ ਲਓ, ਹੈ ਨਾ। ਹੁਣ ਇੱਕ ਗੱਲ ਆ, ਹੁਣ ਚਲੋ ਆਪਾਂ ਕਹਿ ਦਿੰਦੇ ਹਾਂ ਵੀ ਡੀ ਏ ਪੀ 'ਤੇ ਆਪਾਂ ਨੂੰ ਸਬਸਿਡੀ ਮਿਲਦੀ ਆ, ਮਿਲਦੀ ਆ, ਬਹੁਤ ਵਧੀਆ ਗੱਲ ਆ ਵੀ ਦਿੰਦੇ ਆ, ਹੈ ਨਾ। ਅਤੇ ਪਰ ਡੀ ਏ ਪੀ ਦੇ ਬੈਠੇ ਵੀ ਤਾਂ ਰੋਣ ਲੱਗੇ ਪਏ ਆ, ਇਹ ਵੀ ਤਾਂ ਦੇਖੋ। ਅੱਗੇ ਜਿੰਨਾ ਮਹਿੰਗਾ ਹੋ ਗਿਆ, ਅੱਗੇ ਕਿੰਨਾ ਸਸਤਾ ਹੁੰਦਾ ਸੀ ਡੀ ਏ ਪੀ, ਠੀਕ ਆ, ਉਨਾ ਸੌਖਾ ਮਿਲਦਾ ਸੀ ਵੀ ਰੇਟ ਘੱਟ ਹੁੰਦਾ ਸੀ ਡੀ ਏ ਪੀ ਦਾ। ਹੁਣ ਜਿੰਨਾ ਮਹਿੰਗਾ ਹੋਈ ਜਾਂਦਾ, ਉਵੇਂ ਮਿਲਣਾ ਔਖਾ ਹੋਈ ਜਾਂਦਾ।
ਡੀਏਪੀ। ਹੁਣ ਡੀਏਪੀ ਦੇ ਉੱਤੇ ਕੋਈ ਵੀ ਆਪਣਾ ਕਿਸਾਨ ਯੂਨੀਅਨ ਜਾਂ ਕੋਈ ਵੀ ਬੰਦੇ ਨਹੀਂ ਬੋਲਦੇ, ਕੋਈ ਨਹੀਂ ਬੋਲ ਰਿਹਾ, ਕਿਉਂਕਿ ਮੂਹਰੇ ਸੀਜ਼ਨ ਆ ਰਿਹਾ ਵਾ, ਇਸ ਮੁੱਦੇ ਤੇ ਕੋਈ ਗੱਲ ਹੀ ਨਹੀਂ ਕਰ ਰਿਹਾ। ਨਾ ਆਪਣੀ ਪੰਜਾਬ ਸਰਕਾਰ ਕਰ ਰਹੀ ਆ ਕੋਈ ਵੀ ਇਸ ਮੁੱਦੇ ਤੇ ਗੱਲ ਵੀ ਡੀਏਪੀ ਦਾ ਕੀ ਆ। ਹੁਣ ਸਾਨੂੰ ਮੇਰੇ ਮੈਂ ਆਪਦੀ ਗੱਲ ਦੱਸਦਾ, ਮੇਰੇ ਕੋਲ ਇੱਕ ਗੱਟੂ ਨਹੀਂ ਜੋ ਡੀਏਪੀ ਦਾ, ਜਿਹੜਾ ਮੱਕੀ ਬੀਜਣ ਲਈ ਮੌਕੇ ਦੀ ਦਸ ਪੰਦਰਾਂ ਵੀਹ ਗੱਟੂ ਪਏ ਹੋਣਗੇ, ਬਸ ਉਹੀ ਪਏ ਆ। ਹਜੇ ਤੱਕ ਕੋਈ ਮੇਰੇ ਕੋਲ ਡੀਏਪੀ ਨਹੀਂ ਹੈ, ਕਿਉਂਕਿ ਮੈਂ ਲਿਆ ਨਹੀਂ ਸੀ, ਕਿ ਬਜਟ ਹੈ ਨਹੀਂ ਸੀਗਾ। ਕਿਉਂਕਿ ਹੁਣ ਤੁਸੀਂ ਲਾ ਲਓ ਹਿਸਾਬ ਵੀ ਢਾਈ ਸੌ ਕਿੱਲਾ ਆਲੂ ਬੀਜਣਾ, ਇੱਕ ਕਿੱਲੇ ਦੇ ਚਾਰ ਗੱਟੂਆਂ ਦੇ ਹਿਸਾਬ ਨਾਲ ਜੇ ਸੌ ਕਿੱਲੇ ਦਾ ਲਾਉਂਦੇ ਆ ਤਾਂ ਚਾਰ ਸੌ ਗੱਟੂ ਸੌ ਕਿੱਲੇ ਦਾ, ਅਤੇ ਦੋ ਸੌ ਕਿੱਲੇ ਦਾ ਅੱਠ ਸੌ ਗੱਟੂ, ਠੀਕ ਨਹੀਂ, ਅਤੇ ਪੰਜਾਹ ਕਿੱਲੇ ਦੇ ਦੋ ਸੌ ਹੋਰ ਲਾ ਲਓ, ਹਜ਼ਾਰ ਗੱਟੂ ਚਾਹੀਦਾ। ਹਜ਼ਾਰ ਗੱਟੂ ਦਾ ਬਜਟ, ਹਜ਼ਾਰ ਗੱਟੂ ਆਲੂ ਆਲੂਆਂ ਲਈ ਚਾਹੀਦਾ। ਹਜ਼ਾਰ ਗੱਟੂ ਦਾ ਬਜਟ ਤੇਰ੍ਹਾਂ ਤੋਂ ਤੇਰ੍ਹਾਂ ਸਾਢੇ ਤੇਰ੍ਹਾਂ ਲੱਖ ਰੁਪਇਆ ਬਣ ਗਿਆ, ਹੈ ਨਾ, ਅਤੇ ਸੱਤ ਤੋਂ ਅੱਠ ਲੱਖ ਦੀ ਪੋਟਾਸ਼ ਹੋਣੀ ਆ, ਠੀਕ ਆ, ਇੱਕੀ ਬਾਈ ਲੱਖ ਰੁਪਈਆ ਇਸ ਕੰਮ ਨੂੰ ਆਹ ਤੇਰ੍ਹਵੀਂ ਰੁੱਤ ਕਿੱਥੋਂ ਲਾ ਲਈਏ ਬਾਈ? ਸਾਡੇ ਤੋਂ ਤਾਂ ਮੇਰੇ ਤੋਂ ਨਹੀਂ ਲੱਗਦਾ। ਮੈਂ ਤਾਂ ਜਦੋਂ ਸੀਜ਼ਨ ਆਉਂਦਾ ਉਦੋਂ ਹੀ ਲੈਂਦਾ ਹੁੰਦਾ, ਜੇ ਜੇ ਮਿਲ ਗਿਆ ਲਾ ਲਾਂਗੇ ਆਲੂ, ਨਹੀਂ ਮਿਲਿਆ ਤਾਂ ਕਣਕ ਬੀਜ ਲਾਂਗੇ, ਜੇ ਕਣਕ ਨੂੰ ਮਿਲ ਜਾਊਗਾ। ਅਤੇ ਹੁਣ ਕੀ ਕਰੀਏ ਭਰਾਵੋ, ਕਿਹਦੀਆਂ ਮਿੰਨਤਾਂ ਕਰੀਏ ਦੱਸੋ, ਠੀਕ ਨਹੀਂ। ਬਹੁਤ ਵੀਰਾਂ ਦੇ ਮੈਨੂੰ ਫੋਨ ਆਉਂਦੇ ਆ ਕਿ ਵੀਰੇ ਤੁਹਾਡੇ ਕੋਲ ਡੀਏਪੀ ਮਿਲਦਾ? ਵੀਰੇ ਨਹੀਂ ਮਿਲਦਾ, ਬਹੁਤ ਕੁਛ ਨਾਲ ਦਿੰਦੇ ਸੀ, ਆਪਾਂ ਨਹੀਂ ਲਿਆ। ਵੀਰੇ ਡੀਏਪੀ ਲੈਣ ਦੇ ਲਈ, ਡੀਏਪੀ ਲੈਣ ਵਾਲੇ ਪੈਸੇ ਤਾਂ ਮਸਾਂ ਇਕੱਠੇ ਹੁੰਦੇ ਆ, ਤੇਰ੍ਹਾਂ ਹਜ਼ਾਰ ਪੰਜ ਸੌ ਸੱਤ ਸੌ ਜਿੰਨਾ ਵੀ ਹੈ, ਤੇਰ੍ਹਾਂ ਸਾਢੇ ਤੇਰ੍ਹਾਂ ਸੌ ਰੁਪਈਆ ਤਾਂ ਮਸਾਂ ਇਕੱਠਾ ਹੁੰਦਾ, ਨਾਲ ਚਾਰ ਚਾਰ ਪੰਜ ਸੌ ਰੁਪਈਏ ਦਾ ਸਮਾਨ ਕਿੱਥੋਂ ਯਾਰ ਲੈ ਲਈਏ ਆਪਾਂ, ਦੱਸੋ, ਠੀਕ ਨਹੀਂ। ਉਹ ਗੱਲ ਨਹੀਂ ਆਪਣੇ ਤੋਂ ਲਈ ਜਾਂਦੀ ਵੀਰੇ, ਨਾ ਆਪਾਂ ਡੀਏਪੀ ਲਿਆ ਵਾ, ਨਾ ਮੇਰੇ ਕੋਲੇ ਸਾਡੇ ਵੀ ਸੀਗੀ ਬਜਟ ਵੀ ਆਪਾਂ ਡੀਏਪੀ ਲੈਂਦੇ। ਕਈ ਵੀਰ ਮੈਨੂੰ ਉਹਦੇ ਵਿੱਚ ਕਰਦੇ ਸੀ, ਵੀਰੇ ਤੁਸੀਂ ਟਰੈਕਟਰ ਲੈ ਲਿਆ ਡੀਏਪੀ ਦੇ ਬਾਰੇ, ਗੱਡੀ ਲੈ ਲਈ ਤੁਸੀਂ ਡੀਏਪੀ ਦੇ ਬਾਰੇ, ਐਂ ਬੋਲਦੇ ਸੀ, ਹੈ ਨਾ, ਵੀ ਡੀਏਪੀ ਬਾਰੇ ਕਹਿੰਦੇ ਸੀ ਵੀ ਪੈਸੇ ਹੈ ਨਹੀਂ। ਵੀਰੇ ਟਰੈਕਟਰ ਦਾ ਲੱਖ ਰੁਪਇਆ ਦੋ ਲੱਖ ਰੁਪਇਆ ਦੇ ਕੇ ਟਰੈਕਟਰ ਆ ਗਿਆ, ਹੈ ਨਾ, ਲੱਖ ਰੁਪਇਆ ਦਿੱਤਾ ਟਰੈਕਟਰ 'ਤੇ ਕੰਬਾਈਨ ਦਾ, ਅਤੇ ਗੱਡੀ ਦਾ ਦਿੱਤੇ, ਗੱਡੀ ਦੇ ਕਿੰਨੇ ਕੁ ਦਿੱਤੇ ਆ, ਗੱਡੀ ਦੇ ਵੀ ਥੋੜ੍ਹੇ ਦਿੱਤੇ ਆ ਅਤੇ ਲੋਨ ਹੋਇਆ ਸੀਗਾ, ਠੀਕ ਨਹੀਂ। ਹੁਣ ਤੁਸੀਂ ਆਪਣੇ ਆਪ ਲਾਓ ਹਿਸਾਬ ਵੀ ਉਹ 'ਚ ਕੀ ਔਖਾ ਲੱਗਦਾ, ਠੀਕ ਨਹੀਂ। ਲੋਨ ਥੋੜ੍ਹੀ ਹੁੰਦਾ, ਡੀਏਪੀ 'ਤੇ ਲੋਨ ਹੋ ਜਾਵੇ ਮੈਂ ਆਪੇ ਕੱਲ੍ਹ ਨੂੰ ਲੈ ਲੂੰਗਾ। ਇਹ ਗੱਲ ਆ ਵੀਰੇ ਕਿ ਕੋਈ ਦਿੱਕਤ ਵਾਲੀ ਦੀ ਗੱਲ ਨਹੀਂ ਹੁੰਦੀ ਅਤੇ ਆਪਾਂ ਆਪਦਾ ਕਰ ਸਕਦੇ ਹਾਂ ਜੇ ਕਰਨਾ ਸੀਗਾ, ਅਤੇ ਪਰ ਆਪਾਂ ਨੇ ਕੋਲੇ ਹੈ ਨਹੀਂ ਸੀ ਬਜਟ ਤੇ ਕਿੱਥੋਂ ਕਰਦਾ। ਅਤੇ ਰਹੀ ਗੱਲ ਸੰਦਾਂ ਦੇ, ਹੁਣ ਜਿਹੜੇ ਵੀ ਵੀਰ ਸੰਦ ਬਣਾਉਂਦੇ ਆ, ਆਪ ਮੈਂ ਕਿਸੇ ਨੂੰ ਕੋਈ ਟਾਰਗੇਟ ਜਾਂ ਕਿਸੇ ਨੂੰ ਕੋਈ ਮਾੜਾ ਕਹਿਣ ਦੀ ਮੇਰੀ ਉਹ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਵੀ ਖਰਚੇ ਪੈਂਦੇ ਆ, ਜਿਹੜੀਆਂ ਸਬਸਿਡੀਆਂ ਅਪਰੂਵਡ ਕਰਾਉਣੀਆਂ, ਉਹਨਾਂ ਨੂੰ ਆਪਦੇ ਸੰਦ ਸਮਾਨ ਉੱਥੇ ਛੱਡਣੇ ਪੈਂਦੇ ਆ, ਹੈ ਨਾ, ਉਹੋ ਜਿਹੀ ਤਦਾਰ 'ਤੇ ਉਤਰਨਾ ਪੈਂਦਾ ਜਿਹੋ ਜਿਹੀਆਂ ਉਹਨਾਂ ਨੂੰ ਅਪਰੂਵਡ ਕਰਾਉਣ ਦੇ ਵਿੱਚ ਲੱਗਦੀਆਂ ਨੇ।
ਜੇ ਉਹ ਅਪਰੂਵਡ ਨਾ ਹੀ ਕਰਾਉਣ, ਜੇ ਸਬਸਿਡੀ ਵਾਲਾ, ਜੇ ਸਰਕਾਰ ਸਬਸਿਡੀ ਨਾ ਦੇਵੇ ਤਾਂ ਕਿੰਨੀ ਚੰਗੀ ਗੱਲ। ਸਾਨੂੰ ਸਬਸਿਡੀ ਨਹੀਂ ਚਾਹੀਦੀ, ਅਸੀਂ ਯਾਰ ਇਹੋ ਜਿਹੀਆਂ ਚੀਜ਼ਾਂ ਮੰਗਦੇ ਹੀ ਨਹੀਂ। ਨਾ ਸਾਨੂੰ ਸਬਸਿਡੀ ਚਾਹੀਦੀ ਆ, ਨਾ ਸਾਨੂੰ ਕਰਜ਼ਾ ਮਾਫੀ ਚਾਹੀਦੀ ਆ। ਸਾਨੂੰ ਦੋ ਤੁਸੀਂ ਦੇਣਾ ਜੱਟਾਂ ਨੂੰ, ਜੱਟਾਂ ਨੂੰ ਨਹੀਂ ਤਾਂ ਚਲੋ ਵੀ ਜੋ ਵੀ ਫਾਰਮਰ ਆ, ਜੋ ਫਾਰਮਰਾਂ ਨੂੰ ਦੇਣਾ, ਪੂਰੇ ਇੰਡੀਆ ਦੇ ਵਿੱਚ ਹੀ ਗੱਲ ਕਰਦਾ ਮੈਂ। ਸਾਨੂੰ ਉਹ ਆਹ ਕਰਜ਼ਾ ਮਾਫੀ ਵਾਲੀਆਂ ਜਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਸਾਨੂੰ ਫਾਰਮਰਾਂ ਨੂੰ ਰਿਓ ਦੇ ਡੀ ਏ ਪੀ ਹੋ ਗਿਆ, ਖਾਦਾਂ ਦੇ ਦਾਮ ਘੱਟ ਮਿਲਣ, ਠੀਕ ਆ, ਫਰਟੀਲਾਈਜ਼ਰ ਦੇ ਦਾਮ ਘੱਟ ਮਿਲਣ, ਠੀਕ ਆ, ਠੀਕ ਆ, ਅਤੇ ਡੀਜ਼ਲ ਸਾਨੂੰ ਘੱਟ ਮਿਲੇ। ਹੁਣ ਮੇਰੀ ਇੱਕ ਗੱਲ ਸੁਣੋ, ਆਹ ਜਿੰਨੇ ਰੁਪਈਏ ਡੀਜ਼ਲ ਵਧਾਇਆ ਇਹਨਾਂ ਨੇ, ਡੀਜ਼ਲ ਵਧਾ ਤਾ, ਉਹ ਜਿਹੜਾ ਜਿੰਨਾ ਕੁ ਆਪਣਾ ਰੁਪਈਏ ਵਧੇ ਹੋਣਗੇ ਝੋਨੇ ਦੇ ਉਹ ਤਾਂ ਗਏ, ਠੀਕ ਆ। ਆਪਾਂ ਨੂੰ ਇਹ ਚੀਜ਼ਾਂ ਦੇ ਵਿੱਚ ਸਾਨੂੰ ਸਹੂਲਤ ਦੇਵੇ। ਮੈਂ ਤਾਂ ਇਹ ਕਹਿੰਦਾ, ਦੇਖੋ ਮੋਟਰਾਂ ਨੂੰ ਬਿੱਲ ਵੀ ਲੱਗਣੇ ਚਾਹੀਦੇ ਆ। ਇਹ ਇਹ ਗੱਲ ਸ਼ਾਇਦ ਕਈ ਬੰਦਿਆਂ ਨੂੰ ਬੁਰੀ ਵੀ ਲੱਗੂ, ਮਾੜੀ ਵੀ ਲੱਗੂ। ਮੋਟਰਾਂ ਨੂੰ ਬਿੱਲ ਲੱਗੇ ਹੋਣ ਵੀਰੇ, ਆਪਾਂ ਬਿੱਲ ਭਰੀਏ, ਆਪਣਾ ਉਹਨਾਂ ਮਾਮਲਾ ਵੀ ਘੱਟ ਜਾਣਾ ਅਤੇ ਆਪਾਂ ਨੂੰ ਬਿਜਲੀ ਵੀ ਆਊ ਅਤੇ ਸਰਕਾਰ ਵੀ ਘਾਟੇ 'ਚ ਨਹੀਂ ਜਾਊ। ਵੀਰੇ ਜਿਹੜੀ ਚੀਜ਼ ਆਪਾਂ ਵਰਤਦੇ ਹਾਂ ਉਹ ਯਾਰ ਫ੍ਰੀ 'ਚ ਕਿਉਂ ਵਰਤੀਏ, ਆਪਾਂ ਫ੍ਰੀ ਦੀ ਕਿਉਂ ਆਦਤ ਪਾਈਏ, ਠੀਕ ਨਹੀਂ? ਨਾ ਆਪਾਂ ਨੂੰ ਬਿੱਲ ਮੋਟਰਾਂ ਦੇ ਫ੍ਰੀ ਚਾਹੀਦੇ, ਨਾ ਆਪਾਂ ਨੂੰ ਘਰਾਂ ਦੇ ਫ੍ਰੀ ਚਾਹੀਦੇ ਸੀ। ਆ ਜਿਹੜੇ ਘਰਾਂ ਦੇ ਵਿੱਚ ਨਾ ਯੂਨਿਟਾਂ ਇਹਨਾਂ ਨੇ ਮਾਫ ਕਰੀਆਂ, ਉਹ ਵੀ ਚਾਹੀਦੀਆਂ ਨਹੀਂ ਸੀ। ਹਾਂ, ਯੂਨਿਟਾਂ ਦਾ ਰੇਟ ਘਟਾਉਂਦਾ ਯਾਰ। ਤੁਸੀਂ ਹੁਣ ਇੱਕ ਇੱਕ ਐਗਜ਼ਾਮਪਲ ਆ, ਚਲੋ ਠੀਕ ਆ, ਸਰਕਾਰ ਆ ਵੀਰੇ, ਸਰਕਾਰ ਕੋਲ ਵੀ ਪੈਸੇ ਹੋਣਗੇ ਫੇਰ ਹੀ ਚੱਲੂ। ਹੁਣ ਖੇਤੀ ਆ ਵੀਰੇ, ਹੁਣ ਆਪਾਂ ਯਾਰ ਬਿਜਲੀ ਯੂਜ਼ ਕਰਦੇ ਹਾਂ, ਹੈ ਨਾ, ਕਿੰਨੀ ਬਿਜਲੀ ਯੂਜ਼ ਕਰਦੇ ਹਾਂ, ਸਰਕਾਰ ਵੀ ਤਾਂ ਆਪਾਂ ਨੂੰ ਪੈਦਾ ਕਰਕੇ ਦਿੰਦੀ ਆ, ਉਹਦੇ 'ਤੇ ਉਹਨਾਂ ਦੇ ਖਰਚੇ ਆਉਂਦੇ ਆ, ਬਿੱਲ ਤਾਂ ਲੱਗਣਾ ਚਾਹੀਦਾ ਬਿਜਲੀ ਦੇ ਬਿੱਲ, ਠੀਕ ਆ। ਚਾ ਇਹ 'ਚ ਬਹੁਤ ਸਾਰੇ ਵੀਰ ਕਹਿਣਗੇ ਵੀ ਵੀਰੇ ਜਿਨ੍ਹਾਂ ਕੋਲ ਕਿਹੜੇ ਗਰੀਬ ਬੰਦੇ, ਯਾਰ ਵੀਰੇ ਗਰੀਬ ਬੰਦਿਆਂ ਦੀਆਂ ਮੋਟਰਾਂ ਵੀ ਤਾਂ ਛੋਟੀਆਂ ਹੀ ਹੋਣਗੀਆਂ, ਮੋਟਰਾਂ ਤਾਂ ਛੋਟੀਆਂ ਹੋਣਗੀਆਂ, ਉਨਾ ਉਹਨਾਂ ਦਾ ਮਾਮਲਾ ਵੀ ਘੱਟ ਜਾਂਦਾ। ਇਹ ਬਿੱਲ ਕੋਈ ਦੇਣਾ ਆਪਾਂ ਤਾਂ ਮਾਮਲੇ ਦੇ ਵਿੱਚੋਂ ਹੀ ਘੱਟ ਜਾਣਾ, ਠੀਕ ਨਹੀਂ? ਕਿਉਂ ਕਿਉਂਕਿ ਯਾਰ ਦੇਖੋ ਹੁਣ ਸਰਕਾਰ ਦੇ ਕੋਲੇ ਪੈਸੇ ਨਹੀਂ ਹੈਗੇ ਬਿਜਲੀ ਦੇ ਫੰਡਾਂ ਲਈ, ਘਾਟੇ 'ਚ ਚੱਲਦਾ ਆਪਣਾ ਬਿਜਲੀ ਘਰ, ਠੀਕ ਆ। ਤੁਹਾਡੇ ਦੱਸ ਦਿਓ ਕਿਹੜੀਆਂ ਮੋਟਰਾਂ 'ਤੇ ਤਾਰਾਂ ਨਵੀਆਂ ਪੈਂਦੀਆਂ ਜਾਂ ਕਿੱਥੇ ਤੁਹਾਡੇ ਟਰਾਂਸਫਾਰਮ ਠਾਹ ਦੇਣੀ ਲੱਗਦੇ। ਜੇ ਆਪਾਂ ਜੇ ਆਪਾਂ ਬਿੱਲ ਭਰਾਂਗੇ ਤਾਂ ਬਿੱਲ ਭਰਨ ਦੇ ਨਾਲ ਆਪਾਂ ਨੂੰ ਸਾਰੀ ਸਹੂਲਤ ਮਿਲੂਗੀ, ਜੇ ਨਾ ਮਿਲੂ ਤੁਸੀਂ ਕਹਿਓ, ਠੀਕ ਨਹੀਂ? ਇਹ ਚੀਜ਼ਾਂ ਆਪਾਂ ਨੂੰ ਚਾਹੀਦੀਆਂ, ਨਾ ਆਪਾਂ ਨੂੰ ਕਰਜ਼ਾ ਮਾਫੀ ਵਾਲਾ ਚਾਹੀਦਾ, ਸਾਨੂੰ ਸਹੂਲਤ ਮਿਲੇ, ਸਾਨੂੰ ਜਿਹੜੀ ਚੀਜ਼ ਦੀ ਲੋੜ ਆ ਸਾਨੂੰ ਉਸ ਟਾਈਮ ਉਹ ਮਿਲਣੀ ਚਾਹੀਦੀ ਆ, ਇਹ ਗੱਲ ਠੀਕ ਨਹੀਂ? ਅਤੇ ਜਦੋਂ ਜ ਹੁਣ ਸਾਨੂੰ ਡੀ ਏ ਪੀ ਦੀ ਲੋੜ ਸਾਨੂੰ ਗਾਹਾਂ ਵਾ, ਅਸੀਂ ਕਿਉਂ ਯਾਰ ਪਹਿਲਾਂ ਹੀ ਇੰਨੇ ਰੁਪਈਏ ਖਰਚੇ? ਚਲੋ ਠੀਕ ਆ, ਮੈਂ ਨਹੀਂ ਲਈ, ਬਹੁਤ ਸਾਰੇ ਵੀਰਾਂ ਨੇ ਲੈ ਕੇ ਬੈਠੇ ਆ, ਕਿਉਂ ਯਾਰ ਉਹ ਪਹਿਲਾਂ ਹੀ ਇੰਨੇ ਰੁਪਈਏ ਖਰਚਣ?
ਯਾਰ ਜਦੋਂ ਸਾਡੀ ਚੀਜ਼ ਹੈ, ਜਦੋਂ ਅਸੀਂ ਅਸੀਂ ਝੋਨਾ ਲਾਉਣਾ ਵੱਢਣਾ, ਜਦੋਂ ਸਾਨੂੰ ਲੋੜ ਆ ਅਸੀਂ ਉਦੋਂ ਲਿਆਵਾਂਗੇ। ਕਿੰਨੀ ਸੌਖੀ ਜਿਹੀ ਗੱਲ ਆ ਉਹ ਵੀ ਅਸੀਂ ਲੈ ਕੇ ਆਉਣੀ ਆ ਦੁਕਾਨ ਤੋਂ, ਵੀ ਸਾਨੂੰ ਪਤਾ ਵੀ ਯਾਰ ਅਸੀਂ ਇੰਨੇ ਨੂੰ ਵੀ ਇੰਨੇ ਵਜੇ ਜਾਵਾਂਗੇ, ਵੀ ਸਾਨੂੰ ਅੱਜ ਝੋਨਾ ਵੱਢਿਆ, ਪਰਸੋਂ ਨੂੰ ਸਾਡੀ ਪੇਮੈਂਟ ਆਉਣੀ, ਅਸੀਂ ਕੱਲ੍ਹ ਨੂੰ ਜਾ ਕੇ ਡੀ ਏ ਪੀ ਲੈ ਆਵਾਂਗੇ। ਇਹ ਚੀਜ਼ ਚਾਹੀਦੀ ਆ, ਠੀਕ ਨਹੀਂ? ਕਿਉਂਕਿ ਉਹ ਖਰਚਾ ਤਾਂ ਅਗਲੀ ਫਸਲ 'ਤੇ ਹੀ ਆ ਨਾ, ਵੀ ਜਦੋਂ ਵੱਟਾਂਗੇ ਇਹ ਫਸਲ ਦੇ ਪੈਸੇ ਉੱਧਰੋਂ ਆ ਜਾਣਗੇ। ਨਹੀਂ, ਪਰ ਅਸੀਂ ਸਾਰੇ ਪਾਸੇ ਸਾਨੂੰ ਔਖਾ ਕਰੀ ਜਾ ਰਿਹਾ ਖੇਤੀ ਦੇ ਵਿੱਚ, ਹੈ ਨਾ। ਅਸੀਂ ਇੱਕ ਆਪ ਵੀ ਆਪਦੀਆਂ ਆਦਤਾਂ ਪਾਉਂਦੇ ਹਾਂ, ਜਿਹੜੀਆਂ ਚੀਜ਼ਾਂ ਆਪਾਂ ਨੂੰ ਆਦਤ ਆ, ਹੈ ਨਾ, ਕਿ ਇਹ ਚੀਜ਼ਾਂ ਸਬਸਿਡੀਆਂ ਆਹ ਚਾਹੀਦੀਆਂ ਨਹੀਂ, ਨਾ ਸਬਸਿਡੀਆਂ ਚਾਹੀਦੀਆਂ, ਨਾ ਫ੍ਰੀ 'ਚ ਕੁਛ ਚਾਹੀਦਾ। ਇਹ ਚੀਜ਼ਾਂ ਤਾਂ ਚਾਹੀਦੀਆਂ ਹੀ ਨਹੀਂ, ਬਿਲਕੁਲ ਹੀ ਨਹੀਂ ਹੋਣੀਆਂ ਚਾਹੀਦੀਆਂ ਇਹ, ਵੀ ਆਪਣੇ ਹੋਣ, ਨਹੀਂ ਹੋਣੀਆਂ ਚਾਹੀਦੀਆਂ ਕਿ ਆਪਾਂ ਨੂੰ ਸਮਾਨ ਹੀ ਉਹ ਉਨਾ ਫਾਇਦਾ ਆਪਾਂ ਨੂੰ ਸਮਾਨ 'ਚ ਹੋ ਜਾਂਦਾ। ਸਬਸਿਡੀਆਂ ਪਾਸ ਕਰਾਉਣ ਦੇ ਵਿੱਚ ਇਹਨਾਂ ਦਾ ਜਿਹੜੇ ਵੀ ਵੀਰ ਬਣਾਉਂਦੇ ਆ ਉਹਨਾਂ ਦਾ ਕਿੰਨਾ ਖਰਚੇ ਆਉਂਦਾ, ਉਹ 'ਚ ਉਹ ਸਾਰੇ ਖਰਚੇ ਆਪਣੇ 'ਤੇ ਪੈਣੇ ਆ ਹਰੇਕ ਮਸ਼ੀਨਾਂ ਦੇ, ਠੀਕ ਨਹੀਂ? ਸਬਸਿਡੀਆਂ ਪਾਸ ਕਰਾਉਣਾ ਉਹ ਉਹ ਆਪਾਂ ਨੂੰ ਚਾਹੀਦਾ ਹੀ ਨਹੀਂ, ਉਹ ਬਿਨਾਂ ਹੀ ਸਬਸਿਡੀਆਂ ਤੋਂ ਸਾਨੂੰ ਠੀਕ ਆ। ਸਾਨੂੰ ਯਾਰ ਸਾਡੀ ਫਸਲਵਾੜੀ ਦਾ ਰੇਟ ਵਧੀਆ ਵਧਿਆ ਹੋਵੇ, ਠੀਕ ਨਹੀਂ? ਹੁਣ ਆਪਾਂ ਵਾਂ ਹੁਣ ਆਪਾਂ ਜਿੰਨੇ ਵੀ ਝੋਨਾ ਦਾ ਰੇਟ ਝੋਨੇ ਦਾ ਰੇਟ ਵੱਧਦਾ, ਸਾਨੂੰ ਝੋਨੇ ਦੇ ਰੇਟ ਦੀ ਵਧਾਉਣ ਦੀ ਵੀ ਨਹੀਂ ਲੋੜ। ਸਾਡਾ ਝੋਨੇ ਦਾ ਰੇਟ ਫਿਕਸ ਹੀ ਰਹਿ ਜਾਵੇ, ਇੱਕ ਜਗ੍ਹਾ ਹੀ ਖੜ੍ਹਾ ਰਹੇ, ਉਹੀ ਬਹੁਤ ਆ। ਹੁਣ ਤੁਸੀਂ ਇੱਕ ਗੱਲ ਦੱਸ ਦਿਓ, ਜਿੰਨਾ ਕੁ ਵੀ ਝੋਨੇ ਦਾ ਰੇਟ ਵਧਿਆ, ਕਿਹੜੇ ਵੀਰ ਦੇ ਪੱਲੇ ਰਹਿ ਗਿਆ ਉਹ? ਹੈਗਾ ਕਿਸੇ ਵੀਰ ਦੇ ਪੱਲੇ? ਜੇ ਸੌ ਰੁਪਈਆ ਵਧਿਆ ਤਾਂ ਇਹ ਸੌ ਰੁਪਈਏ ਜੇ ਤੀਹ ਕੁਇੰਟਲ ਦਾ ਝਾੜ ਲਾਉਂਦੇ ਆ ਤਾਂ ਤਿੰਨ ਹਜ਼ਾਰ ਰੁਪਈਆ ਹੀ ਹੋਇਆ। ਇੱਕ ਕਿੱਲੇ ਦਾ ਤਿੰਨ ਹਜ਼ਾਰ ਰੁਪਈਆ ਹੀ ਹੋਇਆ ਜੇ ਤੀਹ ਕੁਇੰਟਲ ਦਾ ਝਾੜ ਹੋਇਆ, ਠੀਕ ਨਹੀਂ? ਦਸ ਦਸ ਹਜ਼ਾਰ ਰੁਪਏ ਮਾਮਲਾ ਵਧਾ ਲਿਆ ਆਪਾਂ, ਕੀ ਰਹਿ ਗਿਆ ਆਪਣੇ ਪੱਲੇ ਦੱਸੋ? ਆਪਾਂ ਨੂੰ ਦੇਖੋ, ਆਪਾਂ ਆਪਣਾ ਫਸ ਝੋਨੇ ਦਾ ਰੇਟ, ਕਣਕ ਦਾ ਰੇਟ ਹਰੇਕ ਵਾਰ ਵੱਧਦਾ, ਪਰ ਆਪਣੇ ਕੋਲੇ ਤਾਂ ਉਹ ਰਹਿੰਦਾ ਨਹੀਂ। ਆਪਾਂ ਉਦੋਂ ਪਹਿਲਾਂ ਤਾਂ ਮਾਮਲਾ ਵਧਾਇਆ ਉਹਨੇ ਜਾ ਕੇ ਵੀਰੇ, ਉਹ ਮਾਮਲਾ ਵੱਧ ਗਿਆ। ਹੁਣ ਜਿਹੜੇ ਜਿਹੜਾ ਬੰਦਾ ਆਪਣੇ ਕੰਮ ਕਰਦਾ ਵੀਰੇ, ਉਹਦਾ ਵੀ ਖਰਚਾ ਵਿਚਾਰੇ ਦਾ ਵੱਧਦਾ। ਜੇ ਜਿਹੜੇ ਬੰਦੇ ਦੀ ਤਨਖਾਹ ਦਸ ਤੋਂ ਬਾਰਾਂ ਹਜ਼ਾਰ ਸੀ, ਉਹਦੀ ਵੀ ਹਰੇਕ ਸਾਲ ਹਜ਼ਾਰ ਰੁਪਏ ਪਾਉਣੀ ਪੈ ਜਾਂਦੀ ਹੈ, ਠੀਕ ਨਹੀਂ? ਹਰੇਕ ਸਾਲ ਮਸ਼ੀਨਰੀ ਮਹਿੰਗੀ ਹੋਈ ਜਾਂਦੀ ਹੈ, ਠੀਕ ਆ। ਆਪਣਾ ਆਪਣਾ ਖੇਤੀ ਦੇ ਵਿੱਚ ਇਨਕਮ ਤਾਂ ਨਹੀਂ ਆਪਣੀ ਵੱਧ ਰਹੀ, ਖੇਤੀ ਦੀ ਇਨਕਮ ਤਾਂ ਆਪਣੀ ਉੱਥੇ ਹੀ ਖੜ੍ਹੀ ਆ। ਜੇ ਮੈਂ ਜਿਹੜੇ ਵੀਰ ਜਿਹੜੇ ਵੀਰ ਇਹ ਸੋਚ ਦਿੰਦੇ ਆ ਕਿ ਹਾਂ ਵੀ ਜਿਹੜੇ ਤਿੰਨ ਫਸਲਾਂ ਲਾਉਂਦੇ ਆ ਉਹ ਬਹੁਤ ਪੈਸੇ ਕਮਾ, ਵੀਰੇ ਤੁਸੀਂ ਇੱਕ ਮੋਟਾ ਜਿਹਾ ਹਿਸਾਬ ਲਾ ਕੇ ਦੇਖ ਲਓ, ਮੋਟਾ ਮੋਟਾ ਜਿਹਾ, ਮੈਂ ਕੋਈ ਉਹ ਨਹੀਂ ਕਹਿੰਦਾ ਕਿ ਹਾਂ ਤੁਸੀਂ ਉਹ ਲਾਓ, ਹੈ ਨਾ। ਮੈਂ ਤੁਹਾਨੂੰ ਆਮ ਇੱਕ ਮੋਟਾ ਜਿਹਾ ਹਿਸਾਬ।